ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel Inder indermohan kirtan tutorial ਵਿੱਚ। ਅੱਜ ਆਪਾਂ ਇਸ ਸਕੇਲ ਤੋਂ ਸ਼ਬਦ ਕਰਨਾ ਹੈ ਜੀ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਇਸ ਸਕੇਲ ਨੂੰ ਦੇਖ ਕੇ ਇਹ ਨਾ ਸੋਚਿਆ ਕਰੋ ਕਿ ਸ਼ਬਦ ਉੱਚਾ ਜਾਂਦਾ ਹੋਵੇਗਾ ਜੀ, ਅਸੀਂ ਨਹੀਂ ਗਾ ਸਕਦੇ। ਬਹੁਤ ਸਾਰੇ ਸ਼ਬਦ ਇੱਦਾਂ ਦੇ ਹੁੰਦੇ ਹਨ ਕਿ ਜੇ ਇਸ ਸਕੇਲ ਤੋਂ ਤੁਸੀਂ ਪੜ੍ਹੋਗੇ ਤਾਂ ਬਹੁਤ ਨੀਵੇਂ ਹੋ ਜਾਂਦੇ ਹਨ ਅਤੇ ਕਈ ਵਾਰੀ ਸੰਗਤ ਨੂੰ ਸੁਣਦੇ ਨਹੀਂ ਜਾਂ ਸਮਝ ਨਹੀਂ ਆਉਂਦੇ। ਇਸ ਲਈ ਕਈ ਵਾਰ ਸਾਨੂੰ ਇਹ ਸਕੇਲ ਰੱਖਣਾ ਪੈਂਦਾ ਹੈ। ਬੇਨਤੀ ਹੈ ਕਿ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਕੋਈ ਵੀ ਅਪਡੇਟ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ। ਅਤੇ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ। ਆਓ ਜੀ, ਪਹਿਲਾਂ ਮੇਰੀ ਭੈਣਾਂ ਦੇ ਸਕੇਲ ਤੋਂ ਕਰਾਂਗੇ ਜੀ, ਉਸ ਤੋਂ ਬਾਅਦ ਵੀਰਾਂ ਦੇ ਸਕੇਲ ਤੋਂ ਸਿਖਾਵਾਂਗੇ। ਤਾਲ ਕਹਿਰਵਾ ਰਹੇਗੀ ਜੀ ਇਸ 'ਚ। ਮੇਰੇ ਹਿਰਦੈ sudh budh ਵਿਸਰ ਗਈ, ਮੇਰੇ ਹਿਰਦੈ sudh budh ਵਿਸਰ ਗਈ। ਇਹ ਸ਼ਬਦ ਮੇਰੀਆਂ ਭੈਣਾਂ ਢੋਲਕੀ ਤੇ ਵੀ ਪੜ੍ਹ ਸਕਦੀਆਂ ਹਨ। ਕਈ ਵਾਰੀ ਸੰਗਤ ਪਿੱਛੇ ਮੋਬਾਈਲ ਲੈ ਕੇ ਬੈਠੀ ਹੁੰਦੀ ਹੈ ਜਾਂ ਕੀਰਤਨ ਪੋਥੀ ਖੋਲ੍ਹ ਕੇ ਬੈਠੇ ਹੁੰਦੇ ਹਨ, ਉਹ ਵੀ ਸੰਗਤ ਪਿੱਛੇ ਪਿੱਛੇ ਬੋਲ ਸਕਦੀ ਹੈ। ਬਹੁਤ ਹੀ ਮਿੱਠਾ ਅਤੇ ਪਿਆਰਾ ਸ਼ਬਦ ਹੈ ਜੀ, ਧਿਆਨ ਨਾਲ ਵੇਖਿਓ। ਮੇਰੇ ਹਿਰਦੈ sudh budh ਵਿਸਰ ਗਈ, ਮੇਰੇ ਹਿਰਦੈ sudh budh ਵਿਸਰ ਗਈ। ਮਨ ਆਸਾ ਚਿੰਤ ਵਿਸਾਰਿਆ, ਮਨ ਆਸਾ ਚਿੰਤ ਵਿਸਾਰਿਆ, ਮੇਰਾ ਹਿਰਦੈ sudh budh ਵਿਸਰ ਗਈ, ਮੇਰੇ ਹਿਰਦੈ sudh budh ਵਿਸਰ ਗਈ। ਮੈਂ ਇਸ ਤਬਲੇ ਦਾ ਜੀ ਟੈਂਪੋ ਇੱਕ ਸੌ ਸੱਠ ਰੱਖਿਆ ਹੈ। ਤੁਸੀਂ ਆਪਣੀ ਸਪੀਡ ਦੇ ਅਨੁਸਾਰ ਵਧਾ ਜਾਂ ਘਟਾ ਵੀ ਸਕਦੇ ਹੋ ਜਾਂ ਤੁਹਾਡੀ ਸਪੀਡ ਬਣ ਗਈ ਜੀ ਸ਼ਬਦ ਦੀ।
ਹਾਂਜੀ, ਇੱਦਾਂ ਤੁਸੀਂ ਇਹ ਖਾਲੀ ਪੀਸ ਵਜਾ ਲੈਣਾ ਹੈ ਜੀ ਅੰਤਰੇ ਤੋਂ ਪਹਿਲਾਂ।
ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਕਰੇ। ਹਰ ਪ੍ਰੇਮ ਬਾਣੀ ਮਨ ਮਾਰਿਆ, ਹਰ ਪ੍ਰੇਮ ਬਾਣੀ ਮਨ ਮਾਰਿਆ। ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ। ਮਨ ਆਸਾ ਚਿੰਤ ਵਿਸਾਰਿਆ, ਮਨ ਆਸਾ ਚਿੰਤ ਵਿਸਾਰਿਆ। ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ ਜੀ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ। ਮੈਂ ਅੰਤਰ ਵੇਦਨ ਪ੍ਰੇਮ ਕੀ, ਮੈਂ ਅੰਤਰ ਵੇਦਨ ਪ੍ਰੇਮ ਕੀ, ਗੁਰ ਦੇਖਤ ਮਨ ਸਾਧਾਰਿਆ। ਗੁਰ ਦੇਖਤ ਮਨ ਸਾਧਾਰਿਆ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ ਜੀ, ਮੇਰੇ ਹਿਰਦੈ ਸੁਧ ਵਿਸਰ ਗਈ। ਮਨ ਆਸਾ ਚਿੰਤ ਵਿਸਾਰਿਆ, ਮਨ ਆਸਾ ਚਿੰਤ ਵਿਸਾਰਿਆ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ। ਵਡ ਭਾਗੀ ਪ੍ਰਭ ਆਏ ਮਿਲੇ, ਵਡ ਭਾਗੀ ਪ੍ਰਭ ਆਏ ਮਿਲੇ, ਜਨ ਨਾਨਕ ਖਿਨ ਖਿਨ ਵਾਰਿਆ, ਜਨ ਨਾਨਕ ਖਿਨ ਖਿਨ ਵਾਰਿਆ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ। ਮਨ ਆਸਾ ਚਿੰਤ ਵਿਸਾਰਿਆ, ਮਨ ਆਸਾ ਚਿੰਤ ਵਿਸਾਰਿਆ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ।
ਹਾਂਜੀ, ਇੱਦਾਂ ਹੀ ਸ਼ਬਦ ਤੁਸੀਂ ਪੂਰਾ ਕਰ ਲੈਣਾ ਹੈ ਜੀ। ਆਓ ਜੀ ਆਪਾਂ ਹੁਣ ਹੌਲੀ ਹੌਲੀ ਸਿੱਖਦੇ ਹਾਂ।
ਮੇਰੇ ਹਿਰਦੈ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਮੇਰੇ ਹਿਰਦੈ ਸੁ, ਮੇਰੇ ਹਿਰਦੈ, ਮੇਰੇ
ਮਾ ਗਾ, ਇਹ ਜੇ ਆਪਾਂ Male ਸਕੇਲ ਤੋਂ ਗਾਉਂਦੇ ਹਾਂ ਤਾਂ ਪਹਿਲਾ ਕਾਲੇ ਦਾ ਸਾ ਹੈ ਜੀ। ਜੇ ਫੀਮੇਲ ਕਰਨਗੇ ਤਾਂ ਇਹ ਮਾ ਹੈ ਉਹਨਾਂ ਦਾ।
ਮਾ ਗਾ ਮਾ ਪਾ ਪਾ ਮਾ ਪਾ ਧਾ ਧਾ ਪਾ ਧਾ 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 ਪਾ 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 ਮਾ ਮਾ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ।
ਧਾ ਕੋਮਲ,
ਮਨ ਆਸਾ ਚਿੰਤ ਵਿਸਾਰਿਆ, ਮਨ ਆਸਾ ਚਿੰਤ, ਮਨ ਆਸਾ ਚਿੰਤ ਵਿਸਾਰਿਆ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ।
ਖਾਲੀ ਟੋਨ ਦੇਖ ਲਓ ਜੀ ਕਿੱਦਾਂ ਬਣਨਾ ਹੈ ਖਾਲੀ ਪੀਸ। ਅੰਤਰਾ ਦੇਖੋ ਜੀ ਧਿਆਨ ਨਾਲ।
ਗੁਰ ਸੁੰਦਰ ਮੋਹਨ, ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਹਰ ਪ੍ਰੇਮ ਬਾਣੀ ਮਨ ਮਾਰਿਆ, ਹਰ ਪ੍ਰੇਮ ਬਾਣੀ ਮਨ ਮਾਰਿਆ, ਮੇ ਹਿਰਦੈ ਸੁਧ ਬੁੱਧ ਵਿਸਰ ਗਈ।
ਹਾਂਜੀ, ਇੱਦਾਂ ਹੀ ਸ਼ਬਦ ਤੁਸੀਂ ਕੰਪਲੀਟ ਕਰ ਲੈਣਾ ਹੈ। ਬਾਕੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਕਮੈਂਟਾਂ ਵਿੱਚ ਤੁਸੀਂ ਪੁੱਛ ਸਕਦੇ ਹੋ। ਹਾਂਜੀ, ਹੁਣ ਵੀਰਾਂ ਦੇ ਸਕੇਲ ਤੋਂ ਦੇਖ ਲੈਂਦੇ ਹਾਂ ਕਿੱਥੋਂ ਕਰਨਾ ਹੈ।
ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਮੇਰੇ ਹਿਰਦੈ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ। ਮੈਂ ਆਸਾ ਚਿੰਤੀ ਵਿਸਾਰਿਆ, ਮੈਂ ਆਸਾ ਚਿੰਤੀ ਵਿਸਾਰਿਆ, ਮੇਰੇ ਹਿਰਦੈ sudh budh ਵਿਸਰ ਗਈ। ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਕਰੇ। ਹਰ ਪ੍ਰੇਮ ਬਾਣੀ ਮਨ ਮਾਰਿਆ, ਹਰ ਪ੍ਰੇਮ ਬਾਣੀ ਮਨ ਮਾਰਿਆ। ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਪਾਏ ਕਰੇ, ਪਾਏ ਕਰੇ। ਗੁਰ ਸੁੰਦਰ ਮੋਹਨ ਪਾਏ ਕਰੇ। ਹਰ ਪ੍ਰੇਮ ਬਾਣੀ, ਹਰ ਪ੍ਰੇਮ ਬਾਣੀ ਮਨ ਮਾਰਿਆ, ਹਰ ਪ੍ਰੇਮ ਬਾਣੀ ਮਨ ਮਾਰਿਆ। ਮੇਰੇ ਹਿਰਦੈ sudh budh ਵਿਸਰ ਗਈ, ਮੇਰੇ ਹਿਰਦੈ sudh budh ਵਿਸਰ ਗਈ।
ਹਾਂਜੀ, ਵੀਰਾਂ ਨੇ ਵੀ ਇਹ ਸਕੇਲ ਕਰ ਲੈਣਾ ਹੈ ਆਪਣੇ ਸਕੇਲ ਤੋਂ, ਅਤੇ ਭੈਣਾਂ ਨੇ ਮੇਰੀ ਨੇ ਇਸ ਸਕੇਲ ਤੋਂ ਹੀ ਕਰਨਾ ਹੈ, ਕਿਉਂਕਿ ਉੱਥੇ ਆਪ ਜੀ ਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਨੀਵਾਂ ਹੋ ਜਾਂਦਾ ਹੈ, ਸੰਗਤ ਨੂੰ ਸਮਝ ਨਹੀਂ ਆਉਂਦਾ, ਸੰਗਤ ਨਾਲ ਬੋਲ ਨਹੀਂ ਸਕਦੀ।
ਤਾਂ ਜੇ ਇੱਕ ਰਸ ਬਣਾ ਕੇ ਰੱਖਣਾ ਹੈ ਸ਼ਬਦ ਦੇ ਵਿੱਚ, ਤਾਂ ਆਪਾਂ ਨੂੰ ਕਈ ਵਾਰੀ ਇਹ ਸਕੇਲ ਵੀ ਯੂਜ਼ ਕਰਨਾ ਪੈਂਦਾ ਹੈ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਪਸੰਦ ਆਈ ਹੋਵੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਵਿੱਚ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਕਿਸੇ ਨੇ ਵੀ ਨੋਟੇਸ਼ਨ ਨਾਲ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਥੰਬਨੇਲ ਵਿੱਚ ਜਾਂ ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਆਪ ਜੀ ਨੂੰ ਬਹੁਤ ਹੀ ਬਹੁਤ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।